ਵੀ ਨੋਟ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੁਰਾ ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੇਚ ਹੋ ਗਿਆ ਸੀ ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕਦਮੇ ਦਰਜ ਹੋਏ ਸੀ ਮਕਦਮਾ ਮਕਦਮਾ ਨੰਬਰ 73/24 ਥਾਣਾ ਮੋਕੰਪੁਰਾ ਮਕਦਮਾ ਨੰਬਰ 111/24 ਮਕਬੂਲਪੁਰਾ ਤੇ ਮਕਦਮਾ ਨੰਬਰ 121/24 ਥਾਣਾ ਸੁਲਤਾਨਪੁਰਾ ਤੇ ਮੋਕੰਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਦਾਰਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗੰਦੀਪ ਸਿੰਘ ਗੁਰਜੀਤ ਸਿੰਘ ਆਸ਼ੀਸ਼ ਅੰਮ੍ਰਿਤ ਦਿਲਬ੍ਰੀਤ ਸਿੰਘ ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵਨਾਈਲ ਹੈ ਜਿਹੜਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ अर्ਲੀ ਮਾਰਨਿੰਗ ਵਾਰ ਦਾ ਤਾਂ ਕਰਦਾ ਸੀ ਸਨੈਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ ਤੇ ਜਿਹੜਾ ਜੁਵਨਾਈਲ ਹੈ ਉਹਨੂੰ ਅਸੀਂ ਲੁਧਿਆਣਾ ਜੁਵਨਾਈਲ ਹோம் ਭੇਜਤਾ ਹੈ ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹਦਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਈ ਹੈ ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ ਏ ਬੇਸਿਕਲੀ ਬੀ ਡਿਵੀਜ਼ਨ ਏਰੀਆ ਸੁਲਤਾਨਵਿੰਦ ਏਰੀਆ ਤੇ ਮੁਕੰਪੁਰ ਏਰੀਆ ਤੇ ਬੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰ ਦਾ ਟਕਰਦੇ ਆ। ਜਦੋਂ ਸਾਹਮਣੇ ਵਾਤਾਤਾਂ ਗੱਦੇ ਸਮੇਂ ਜੀ ਕੋਈ ਸੀਸੀਟੀਵੀ ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ 'ਚ ਵੀ ਸਾਹਮਣੇ ਆਏ। ਜੁਮੈਲ ਅੰਡਰ 18 ਹੁੰਦੇ। ਉਹ ਪੜਦਾ ਸੀ ਜਾਂ ਉਹ ਉੱਪਰ ਦਾ ਸੀ। ਕਿੱਥੋਂ ਦੇ ਰਹਿਣ ਹੋ? ਏਸੀ ਜਿਹੜੀ ਹੈ ਤੇ ਰੈਨਵਲੇ ਸੁਲਤਾਨਵਿੰਦ ਡੀਵੀਜ਼ਨ ਦੇ ਰੈਨਵਲੇ ਤਾਂ ਸਰਵਾਰਦਾਤਾ ਕਿਦਾਂ ਕਰਦੇ ਸੀਗੇ ਸਾਰੇ ਇਹ अर्ਲੀ ਮਾਰਨਿੰਗ ਕਰਦੇ ਸਕੇ ਬਾਰਦਾਤਾ अराउंड 6:30 2 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਸਵੇਰੇ ਬਾਰਦਾਤਾ ਕਰ ਲੈਂਦੇ ਸੀ ਟਾਰਗੇਟ ਜਿਹੜੇ ਰਾਗੀ ਰਹਿੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਿਹਾ ਹੈ ਕੋਈ ਕੰਮ ਤੋਂ ਆ ਰਿਹਾ ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸੀਗਾ ਬਾਰਦਾਤਾ ਨੂੰ ਜਿਹੜਾ ਇੰਜਾਮ ਦੇ ਚੁੱਕੇ ਆ ਖਾਲੀ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਬਾਰਦਾਤਾ ਤੇ ਅਬ ਹੋਰ ਵੀ ਅਸੀਂ ਇਹ ਨੰਨਾ ਪੁਲਿਸ ਰਮਾਂਡ ਲੱਤਾ ਤੇ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਦਿੱਤਾ ਪੁਲਿਸ ਰਮਾਂਡ ਤੇ ਅਸੀਂ ਹੁਣ ਫੜੇ ਕਰ ਜਿੰਨਾ ਇਹਨਾਂ ਦੀ ਇੱਕ ਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਥੋੜੀ ਜਿਹੜੇ ਤਾਂ ਫੜੇ ਗਏ ਐ ਦੋ ਹੈਗੇ ਐ 23-24 ਸਾਲ ਦੇ ਤੇ ਦੋ 18 ਸਾਲ ਦੇ ਕਰਦੇ ਕੀ ਸੀ ਇਸ ਤੋਂ ਲਾ